ਹੁਣ ਜਦੋਂ ਹੀ ਪਿਛਲੇ ਦਿਨਾਂ ਵਿੱਚ ਕੰਚਨ ਕੁਮਾਰੀ ਦਾ ਕਤਲ ਹੋਇਆ ਨਾ, ਤਾਂ ਬਹੁਤ ਸਾਰੇ ਲੋਕਾਂ ਦੀਆਂ ਨਾ ਵੀਡੀਓ ਆਉਣੀਆਂ ਚਾਲੂ ਹੋ ਗਈਆਂ ਕਿ ਅਸੀਂ ਮਾਫੀ ਮੰਗਦੇ ਹਾਂ ਕਿ ਸਾਥੋਂ ਗਲਤੀਆਂ ਹੋਈਆਂ। ਗਲਤੀਆਂ ਦੇ ਪਹਿਲਾਂ ਉਹ ਇੱਕ ਗੱਲ ਨਾ ਜ਼ਰੂਰ ਕਹਿੰਦੇ ਨੇ ਕਿ ਅਸੀਂ ਪਹਿਲਾਂ ਚੰਗਾ ਕੰਟੈਂਟ ਬਣਾਉਂਦੇ ਸੀ, ਚੰਗੀਆਂ ਵੀਡੀਓ ਬਣਾਉਂਦੇ ਸੀਗੇ, ਜਾਂ ਫਿਰ ਅਸੀਂ ਚੰਗੀਆਂ ਰੀਲਾਂ ਬਣਾਉਂਦੇ ਸੀ, ਉਹਨਾਂ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ, ਜਿਸ ਕਰਕੇ ਸਾਨੂੰ ਲੱਗਿਆ ਜਿਵੇਂ ਕਿ ਲੋਕ ਕੰਚਨ ਕੁਮਾਰੀ ਦੀਆਂ ਵੀਡੀਓ ਵੇਖ ਕੇ ਜਾਂ ਫਿਰ ਸੁਰਲੀਨ ਦੀਆਂ ਵੀਡੀਓ ਦੇਖ ਕੇ ਜਾਂ ਕਿਸੇ ਹੋਰ ਦੀ ਵੀਡੀਓ ਵੇਖ ਕੇ, ਹੈ ਨਾ, ਜਿਨ੍ਹਾਂ ਨੂੰ ਉਹਨਾਂ ਨੂੰ ਲੱਗੇ ਬਈ ਇਹਨੂੰ ਲੋਕ ਪਸੰਦ ਕਰਦੇ ਨੇ, ਕਿਹੜੀ ਚੀਜ਼ ਕਰਕੇ ਪਸੰਦ ਕਰਦੇ ਨੇ, ਤਾਂ ਅਸੀਂ ਵੀ ਉਹੀ ਚੀਜ਼ ਕਰੀਏ। ਤਾਂ ਉਹ ਲੋਕ ਸਹੀ ਠਹਿਰਾਉਂਦੇ ਨੇ ਇਸ ਗੱਲ ਨੂੰ ਕਿ ਜੇ ਸਾਡੀਆਂ ਲੋਕਾਂ ਨੇ ਚੰਗੀਆਂ ਵੀਡੀਓ ਨਹੀਂ ਦੇਖੀਆਂ ਤਾਂ ਅਸੀਂ ਮਾੜਾ ਕੰਟੈਂਟ ਲੋਕਾਂ ਨੂੰ ਦਿਖਾਇਆ ਅਤੇ ਉਹਨੂੰ ਲੋਕਾਂ ਨੇ ਵੇਖਿਆ ਅਤੇ ਸਾਨੂੰ ਚਾਰ ਪੈਸੇ ਮਿਲੇ। ਹੁਣ ਚਾਰ ਪੈਸੇ ਮਿਲਣ ਤੋਂ ਬਾਅਦ ਇਹ ਲੋਕ ਇੱਕ ਗੱਲ ਦਾ ਦਾਅਵਾ ਹੋਰ ਕਰਦੇ ਨੇ ਸਾਰੇ ਹੀ, ਕਿਸੇ ਇੱਕ ਨੂੰ ਵੀ ਛੱਡ ਕੇ ਸਾਰੇ ਇਹ ਕੀ ਕਹਿਣਗੇ ਵੀ ਹੁਣ ਸਾਡਾ ਰੁਜ਼ਗਾਰ ਬਣ ਗਿਆ, ਹੁਣ ਅਸੀਂ ਇਹਨੂੰ ਇਹ ਤੋਂ ਪਿੱਛੇ ਨਹੀਂ ਹਟ ਸਕਦੇ, ਅਸੀਂ ਪਿੱਛੇ ਹਟ ਜਾਂਦੇ ਹਾਂ, ਸਾਡੇ ਪਰਿਵਾਰ ਦਾ ਖਰਚਾ ਚੱਕੋ, ਮੇਰੇ ਬੱਚਿਆਂ ਦਾ ਖਰਚਾ ਚੱਕੋ, ਅਤੇ ਮੇਰੀ ਮਾਂ ਬਿਮਾਰ ਆ, ਮੇਰਾ ਪਿਓ ਬਿਮਾਰ ਆ। ਇੱਥੇ ਸਵਾਲ ਦੋ ਪੈਦਾ ਹੁੰਦੇ ਨੇਗੇ ਕਿ ਬਈ ਇਹਨਾਂ ਲੋਕਾਂ ਨੂੰ ਅਧਿਕਾਰ ਕੌਣ ਦਿੰਦਾ ਗਾ ਕਿ ਜੇ ਤੁਹਾਡੀਆਂ ਚੰਗੀਆਂ ਚੀਜ਼ਾਂ ਨਹੀਂ ਚੱਲਦੀਆਂ ਫਿਰ ਤੁਸੀਂ ਮਾੜਾ ਕੰਟੈਂਟ ਲੋਕਾਂ ਸਾਹਮਣੇ ਪਰੋਸੋ। ਬਹੁਤ ਵੱਡਾ ਸਵਾਲ ਆ ਕਿ ਬਈ ਫਿਰ ਲੋਕ ਉਹਨੂੰ ਐਕਸੈਪਟ ਵੀ ਕਰਦੇ ਨੇ। ਹੱਥ ਜਿਹੜੀ ਤਾੜੀ ਆ ਉਹ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਹੀ ਵੱਜਦੀ ਆ। ਚੰਗੀਆਂ ਚੀਜ਼ਾਂ ਤੁਸੀਂ ਵੀ ਉਹਨਾਂ ਦੀਆਂ ਨਹੀਂ ਵੇਖਦੇ, ਜਦੋਂ ਉਹ ਮਾੜਾ ਕੰਟੈਂਟ ਪਰੋਸਦੇ ਨੇ ਤਾਂ ਫਿਰ ਤੁਸੀਂ ਮਾੜਾ ਭੱਜ ਕੇ ਵੇਖਦੇ ਹੋ, ਸਰਚ ਕਰ ਕਰਕੇ ਵੇਖਦੇ ਹੋ, ਦੇਖੀ ਆ ਦੂਜਾ ਪਾਰਟ ਆ ਗਿਆ, ਤੀਜਾ ਪਾਰਟ ਆ ਗਿਆ, ਚੌਥਾ ਪਾਰਟ ਆ ਗਿਆ। ਸਭ ਤੋਂ ਵੱਡੀ ਗੱਲ, ਮੇਨ ਗੱਲ ਇਹ ਆ ਕਿ ਤੁਸੀਂ ਵੀਡੀਓ ਨੂੰ ਕਲਿੱਕ ਉਦੋਂ ਕਰਦੇ ਹੋ ਜਦੋਂ ਉਹ 'ਤੇ ਕੋਈ ਐਕਸਾਈਟਮੈਂਟ ਕਰਨ ਵਾਲਾ, ਤੁਹਾਨੂੰ ਆਕਰਸ਼ਿਤ ਕਰਨ ਵਾਲਾ ਕੋਈ ਉਹ 'ਤੇ ਵਾਲਪੇਪਰ ਲੱਗਿਆ ਹੋਵੇ, ਫਿਰ ਤੁਸੀਂ ਉਹ 'ਤੇ ਕਲਿੱਕ ਕਰੋਗੇ, ਫਿਰ ਤੁਸੀਂ ਉਹਨੂੰ ਵੇਖੋਗੇ। ਉਸ ਤੋਂ ਬਾਅਦ ਜਿਹੜੇ ਚੰਗੇ ਕਲਾਕਾਰ ਨੇ, ਚੰਗੀਆਂ ਵੀਡੀਓ ਬਣਾਉਂਦੇ ਨੇ, ਉਹਨਾਂ ਨੂੰ ਅਸੀਂ ਕਦੇ ਵੇਖਦੇ ਨਹੀਂ ਹੈਗੇ। ਇਹ ਵੀ ਸਾਡੀ ਤਰਾਸਦੀ ਆ। ਮੇਰਾ ਇੱਕ ਸਵਾਲ ਆ ਕਿ ਬਈ ਜਿਹੜੀਆਂ ਇਹ ਕਹਿੰਦੀਆਂ ਨੇਗੀਆਂ, ਮੇਰਾ ਇੱਕ ਸਵਾਲ ਆ, ਜਿਹੜੀਆਂ ਇਹ ਕਹਿੰਦੀਆਂ ਨੇ ਕਿ ਸਾਡੇ ਘਰ ਦਾ ਖਰਚਾ ਚੱਕੋ, ਕੀ ਤੁਹਾਡਾ ਮਾਂ ਪਿਓ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਆਪਣੀਆਂ ਛਾਤੀਆਂ ਵਹਾ ਕੇ ਜਾਂ ਅਸ਼ਲੀਲ ਬੋਲਬਾਣੀ ਰੱਖ ਕੇ, ਅਸ਼ਲੀਲ ਵੀਡੀਓ ਬਣਾ ਕੇ ਤੁਸੀਂ ਸਾਨੂੰ ਪੈਸੇ ਕਮਾ ਕੇ ਦਿਓ? ਯਾਰ ਇਹੋ ਜਿਹੇ ਮਾਂ ਪਿਓ ਕਦੋਂ ਪੈਦਾ ਹੋਣ ਲੱਗ ਗਏ ਕਿ ਜਿਹੜੇ ਕਹਿਣਾ ਵੀ ਤੁਸੀਂ ਕੁਛ ਵੀ ਕਰੋ, ਸਾਨੂੰ ਪੈਸਾ ਲਿਆ ਕੇ ਦਿਓ। ਸਾਡੇ ਮਾਂ ਪਿਓ ਨੇ ਸਾਨੂੰ ਇਹੋ ਜਿਹਾ ਨਹੀਂ ਸਿਖਾਇਆ।
ਅਜਿਹਾ ਮੈਨੂੰ ਲੱਗਦਾ ਕੋਈ ਵੀ ਮਾਂ ਪਿਓ ਨਹੀਂ ਹੈਗਾ ਜਿਹੜਾ ਕਹੇ ਵੀ ਤੁਸੀਂ ਆਪਣੀ ਮਨਮਰਜ਼ੀ ਦਾ ਕੰਟੈਂਟ ਬਣਾਓ ਅਤੇ ਸਾਨੂੰ ਪੈਸੇ ਲਿਆ ਕੇ ਦਿਓ। ਇਹਨਾਂ 'ਚੋਂ ਹਰੇਕ ਦਾ ਮਾਂ ਪਿਓ, ਕਿਸੇ ਦੀ ਮਾਂ ਬਿਮਾਰ ਆ, ਕਿਸੇ ਦਾ ਪਿਓ ਬਿਮਾਰ ਆ। ਮੈਂ ਚਾਹੁੰਦਾ ਕਿ ਕਿਸੇ ਦਾ ਮਾਂ ਪਿਓ, ਪਰਿਵਾਰ ਦਾ ਕੋਈ ਵੀ ਮੈਂਬਰ ਬਿਮਾਰ ਨਾ ਹੋਵੇ, ਪਰ ਇਹ ਕੋਈ ਤਰੀਕਾ ਨਹੀਂ ਹੈਗਾ ਨਾ ਕਿ ਤੁਸੀਂ ਨੰਗੇਜਤਾ ਪਰੋਸ ਕੇ ਪੈਸੇ ਕਮਾਓ ਅਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਇਲਾਜ ਕਰਵਾਓ। ਸੋ ਮੈਂ ਆਖਰ ਦੇ ਵਿੱਚ ਇੱਕੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਚੰਗੀਆਂ ਵੀਡੀਓ ਵੇਖੋ, ਅਸ਼ਲੀਲਤਾ ਭਰੇ ਕੰਟੈਂਟਾਂ ਨੂੰ ਆਪਣੀ ਜ਼ਿੰਦਗੀ 'ਚੋਂ ਫਾਰਗ ਕਰੋ। ਤੁਸੀਂ ਜਦੋਂ ਉਹਨਾਂ ਨੂੰ ਬੜਾਵਾ ਦਿੰਦੇ ਹੋ, ਤੁਸੀਂ ਉਹਨਾਂ ਨੂੰ ਫੋਲੋ ਕਰਦੇ ਹੋ, ਉਹਨਾਂ ਦੀ ਵੀਡੀਓ ਵੇਖਦੇ ਹੋ, ਤਾਂ ਉਹਨਾਂ ਦੀ ਆਪਣੇ ਆਪ ਸਮਤਾ ਵੱਧਦੀ ਆ ਉਸ ਚੀਜ਼ ਨੂੰ ਕਰਨ ਦੇ ਲਈ, ਕਿਉਂਕਿ ਜਿਹੜੇ ਜਿਹੜਾ ਉਹ ਚੰਗਾ ਕੰਟੈਂਟ ਵੀ ਬਣਾਉਣਗੇ, ਤੁਸੀਂ ਮਾੜੇ ਬੰਦੇ ਦਾ ਚੰਗਾ ਕੰਟੈਂਟ ਵੀ ਨਹੀਂ ਵੇਖੋਗੇ, ਕਿਉਂਕਿ ਤੁਹਾਡੀ ਆਦਤ, ਤੁਹਾਡੀ ਜਿਹੜੀ ਸੋਚ ਆ, ਤੁਹਾਡੀ ਜਿਹੜੀ ਡਿਮਾਂਡ ਆ, ਉਹ ਸਿਰਫ ਮਾੜਾ ਵੇਖਣ ਦੀ ਆ। ਇਸੇ ਵਿਧੀ ਵਿਧਾਨ ਦੇ ਰਾਹੀਂ ਅੱਜ ਕੱਲ੍ਹ ਲੋਕ ਆਪਣੀਆਂ ਜਨਾਨੀਆਂ ਦੀਆਂ ਛਾਤੀਆਂ ਵਿਖਾ ਵਿਖਾ ਕੇ, ਜਿਨ੍ਹਾਂ ਦੀ ਆਪਣੀ ਕੋਈ ਸ਼ਕਲ ਸੂਰਤ ਨਹੀਂ ਹੈਗੀ, ਉਹ ਵੀ ਆਪਣੀਆਂ ਜਨਾਨੀਆਂ ਨੂੰ ਵੀਡੀਓ 'ਚ ਲਿਆ ਲਿਆ ਕੇ ਪੈਸੇ ਕਮਾਉਂਦੇ ਨੇ। ਹਰ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਗਲਤ ਹਾਂ, ਪਰ ਉਹ ਆਪਣੇ ਆਪ ਨੂੰ ਕਦੇ ਵੀ ਗਲਤ ਨਹੀਂ ਠਹਿਰਾਊਗਾ। ਕਿਸ ਕਰਕੇ? ਕਿਉਂਕਿ ਨੈੱਟ ਉਹਨਾਂ ਨੂੰ ਪੈਸੇ ਦਿੰਦਾ, ਡਾਲਰ ਦਿੰਦਾ ਗਾ, ਜਿਸ ਕਰਕੇ ਉਹ ਆਪਣੀ ਇੱਜ਼ਤ 'ਤੇ ਪਰਦਾ ਨਹੀਂ ਪਾ ਸਕਦੇ, ਚੱਕ ਜ਼ਰੂਰ ਸਕਦੇ ਨੇ। ਤੁਸੀਂ ਵੇਖਿਆ ਹੋਣਾ, ਜਿੰਨੀਆਂ ਵੀ ਵੀਡੀਓ ਬਣਦੇ ਨੇ, ਜਿੰਨੇ ਵੀ ਮੁੰਡੇ ਕੁੜੀਆਂ ਰੋਸਟਰ ਕਰਦੇ ਨੇ ਕਿਸੇ ਦੀ ਵੀਡੀਓ ਨੂੰ, ਉਹ ਕਹਿੰਦੇ ਨੇ ਵੀ ਇਹ ਮਾੜਾ ਕਰ ਰਹੇ ਨੇ। ਉਹਨਾਂ ਨੂੰ ਲੱਗਦਾ ਵੀ ਸਾਡੀ ਇਹ ਪਬਲਿਸਿਟੀ ਕਰ ਰਹੇ ਨੇ, ਇਹਨਾਂ ਦੇ ਕੰਟੈਂਟ ਸਾਡੇ ਕਰਕੇ ਚੱਲ ਰਹੇ ਨੇ। ਦਰਅਸਲ ਉਹ ਸਮਝਾਉਣਾ ਚਾਹੁੰਦੇ ਨੇ, ਭਾਈ ਜੇ ਤੈਨੂੰ ਆਪਣੀ ਜਨਾਨੀ ਦੀ ਕਦਰ ਨਹੀਂ ਹੈਗੀ ਤੇ ਸਮਾਜ ਨੂੰ ਕਦਰ ਹੈ, ਤੇ ਆਪਣੀਆਂ ਜਨਾਨੀਆਂ ਨੂੰ, ਆਪਣੀਆਂ ਭੈਣਾਂ ਨੂੰ ਅਜਿਹੇ ਦਲਦਲ ਦੇ ਵਿੱਚ ਨਾ ਧੱਕੋ ਜਿਹਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਿਲ ਆ। ਜਦੋਂ ਮਰ ਮੁਰ ਜਾਂਦਾ ਨਾ, ਫਿਰ ਬੰਦੇ ਚਾਰ ਬੰਦੇ ਨਹੀਂ ਲੱਭਦੇ ਸਿਵਿਆਂ ਤੱਕ ਜਾਣ ਦੇ ਲਈ। ਸੋ ਚੰਗੀਆਂ ਚੀਜ਼ਾਂ ਦੇਖੋ, ਚੰਗੇ ਕੰਟੈਂਟ ਨੂੰ ਅੱਗੇ ਲਿਆਓ ਤਾਂ ਕਿ ਇਸ ਨੂੰ ਠੱਲ੍ਹ ਪਾਈ ਜਾ ਸਕੇ। ਧੰਨਵਾਦ।